ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਖਾਤਰ ਅੱਜ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਵੀਡੀਓ 'ਚ ਤੁਹਾਨੂੰ ਕੋਠੀ ਬਹੁਤ ਚੰਗੀ ਦੇਖਣ ਨੂੰ ਮਿਲੂਗੀ, ਸਕਰੀਨ ਤੇ ਵੀਡੀਓ ਵੀ ਚੱਲ ਰਹੀ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੋਵੇ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਮਕਾਨ, ਘਰ ਹੋਵੇ ਵੇਚਣ ਵਾਸਤੇ, ਤੁਸੀਂ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਹੁਣ ਆਪਾਂ ਆਪਣੀ ਕੋਠੀ ਦੀ ਗੱਲ ਕਰਦੇ ਹਾਂ ਜਿਹੜੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ। ਬਹੁਤ ਸੋਹਣੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਕਿਚਨ ਤੁਸੀਂ ਦੇਖਿਆ ਸੀ, ਬਹੁਤ ਵਧੀਆ ਇਹਨਾਂ ਨੇ ਤਿਆਰ ਕੋਠੀ ਹੈ ਜਿਹੜੀ ਵਧੀਆ ਕਰਵਾਈ ਹੋਈ ਹੈ। ਕੋਠੀ ਹੈ ਜਿਹੜੀ ਥੋੜ੍ਹੀ ਜਿਹੀ ਪੁਰਾਣੀ ਜ਼ਰੂਰ ਹੈ, ਪਰ ਇਹਨਾਂ ਨੇ ਰੱਖੀ ਬਹੁਤ ਜ਼ਿਆਦਾ ਸੰਭਾਲ ਕੇ ਹੋਈ ਹੈ ਜੀ। ਜਿਵੇਂ ਕਿ ਸਾਰਾ ਕੁਝ ਤੁਸੀਂ ਦੇਖ ਲਓ, ਰੰਗ ਵਧੀਆ ਕਰਵਾਇਆ ਹੋਇਆ ਤੇ ਜੋੜੀਆਂ ਵਧੀਆ ਲੱਗੀਆਂ ਹੋਈਆਂ ਨੇ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਆਪਾਂ ਨੂੰ ਸਾਰੇ ਕਿਤੇ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਜੇ ਆਪਾਂ ਸਾਈਜ਼ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ, ਆਪਣੇ ਕੋਲੇ ਪੰਜਾਹ ਤਾਂ ਇਹਦਾ ਫਰੰਟ ਹੈ ਤੇ ਪੈਂਤੀ ਬੈਕ ਸਾਈਡ ਹੈ ਜੀ। ਇੰਨਾ ਇਹਨਾਂ ਦਾ ਏਰੀਆ ਕੋਠੀ ਦਾ ਜੀ। ਬਾਕੀ ਵਧੀਆ ਕੋਠੀ ਹੈ ਤੇ ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਵਧੀਆ ਬੈੱਡਰੂਮ। ਤੇ ਮੇਨ ਗੱਲ ਹੈ ਜੀ, ਡਬਲ ਸਟੋਰੀ ਬਣੀ ਹੋਈ ਹੈ, ਡਬਲ ਸਟੋਰੀ ਆ, ਉੱਪਰ ਵੀ ਪੋਰਸ਼ਨ ਹੈ, ਨੀਚੇ ਵੀ ਤੁਸੀਂ ਦੇਖ ਰਹੇ ਹੋ। ਤੇ ਜਿਵੇਂ ਨੀਚੇ ਉਹ ਤਿਆਰ ਹੈ, ਉਵੇਂ ਹੀ ਉੱਪਰੋਂ ਵੀ ਤਿਆਰ ਹੈਗਾ। ਸਾਰਾ ਕੁਝ ਮੇਨਟੇਨ ਇਹਨਾਂ ਨੇ ਕੀਤਾ ਹੋਇਆ। ਜਿਵੇਂ ਕਿ ਇੱਕ ਪਾਸੇ ਇਹਨਾਂ ਨੇ ਡਾਈਨਿੰਗ ਟੇਬਲ ਰੱਖਿਆ ਹੋਇਆ ਖਾਣਾ ਵਾਣਾ ਖਾਣ ਵਾਸਤੇ, ਤੇ ਕਿਚਨ ਦੇਖ ਲਿਆ, ਬਾਥਰੂਮ ਏਰੀਆ ਤੁਸੀਂ ਦੇਖ ਲਿਆ ਸੀਗਾ। ਬਾਕੀ ਬਾਹਰਲੀ ਸਾਈਡ ਆਪਾਂ ਨੂੰ ਇੱਕ ਦੁਕਾਨ ਵੀ ਮਿਲ ਜਾਊਗੀ, ਇੱਕ ਸ਼ੋਪ ਵੀ ਬਣੀ ਹੋਈ ਹੈ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ? ਜੇ ਵਧੀਆ ਲੱਗ ਰਹੀ ਹੈ ਵੀਡੀਓ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਬਾਕੀ ਬਾਹਰਲੀ ਸਾਈਡ ਤੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਇਹਨਾਂ ਨੂੰ ਗਲੀ ਬਹੁਤ ਚੰਗੀ ਲੱਗਦੀ ਹੈ ਜੀ। ਤੇ ਵਧੀਆ ਕੋਠੀ ਹੈ ਜੀ, ਵਧੀਆ ਇਹਨਾਂ ਦਾ ਏਰੀਆ, ਵਧੀਆ ਲੋਕੇਸ਼ਨ ਹੈ। ਤੇ ਕਿਸੇ ਨੂੰ ਵੀ ਕੋਠੀ ਪਸੰਦ ਆਵੇ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ, ਅੱਗੇ ਤੁਹਾਨੂੰ ਮਾਲਕ ਦਾ ਨੰਬਰ ਮਿਲ ਜਾਊਗਾ। ਬਾਕੀ ਕਿਸੇ ਨੇ ਐਡ ਕਰਵਾਉਣੀ ਹੋਵੇ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਜਿਹੜਾ ਹੈਗਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਤੁਸੀਂ ਨੋਟ ਕਰ ਲਿਓ। ਆਪਣਾ ਨੰਬਰ ਹੈ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ, ਬਹੁਤ ਜਲਦ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ ਜੀ। ਬਸ ਇੱਕ ਬੇਨਤੀ ਕਰੂੰਗਾ, ਜਿਹੜੀ ਵੀਡੀਓ ਤੁਸੀਂ ਬਣਾ ਕੇ ਭੇਜ ਦਿਓ, ਫੋਨ ਨੂੰ ਟੇਢਾ ਕਰਕੇ ਬਣਾ ਕੇ ਭੇਜਿਆ ਕਰੋ। ਇਹਨਾਂ ਨੇ ਤਾਂ ਫੋਨ ਨੂੰ ਲੰਮਾ ਰੱਖ ਕੇ ਵੀਡੀਓ ਬਣਾਈ ਹੋਈ ਹੈ, ਤੁਸੀਂ ਫੋਨ ਨੂੰ ਟੇਢਾ ਕਰਕੇ ਲੈਂਡਸਕੇਪ ਕਰਕੇ ਫਿਰ ਵੀਡੀਓ ਬਣਾਇਆ ਕਰੋ ਜੀ, ਕਿਉਂਕਿ ਵਧੀਆ ਸਾਰੀ ਸਕਰੀਨ ਤੇ ਫਿਰ ਵੀਡੀਓ ਚੱਲਦੀ ਰਹਿੰਦੀ ਹੈ। ਜੇ ਲੰਮਾ ਕਰਕੇ ਬਣਾਉਂਗੀ ਤਾਂ ਇਹਨਾਂ ਵਾਂਗੂ ਚੱਲਦੀ ਰਹੂਗੀ ਵਿਚਾਲੇ ਵਿਚਾਲੇ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਸਕਰੀਨ ਤੇ ਚੱਲ ਰਹੀ ਹੈ, ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਪਹਿਲੀ ਵਾਰ ਜੇ ਆਏ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਵੀ ਕਲਿੱਕ ਲਾਜ਼ਮੀ ਕਰ ਦਿਓ।
ਤੇ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ, ਇਹਨਾਂ ਦਾ ਜਿਹੜਾ ਏਰੀਆ ਡੇਹਲੋਂ ਹੈ, ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ ਲੁਧਿਆਣਾ। ਤੇ ਇਹਨਾਂ ਨੇ ਰੇਟ ਤੀਹ ਲੱਖ ਰੁਪਈਆ ਕਿਹਾ ਇੱਕ ਵਾਰੀ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਵਾਂਗੇ। ਤੇ ਜਿਹੜੇ ਮਾਲਕ ਨੇ, ਆਪ ਓਨਰ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਤਿਰਾਸੀ ਛੇ ਸੌ ਇੱਕ ਜ਼ੀਰੋ ਸੱਠ ਸਤਵੰਜਾ। ਮਾਲਕ ਨਾਲ ਗੱਲ ਤੁਸੀਂ ਕਰ ਲਿਓ ਜੇ ਆਹ ਕੋਠੀ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ। ਮਕਾਨ ਹੈ ਜੀ ਕੋਠੀ ਵਾਂਗੂ ਬਣਿਆ ਹੋਇਆ, ਮਕਾਨ ਬਹੁਤ ਸੋਹਣਾ ਬਣਿਆ ਹੋਇਆ, ਕੋਠੀ ਤੋਂ ਘੱਟ ਨਹੀਂ ਹੈਗਾ। ਬਾਕੀ ਵੀਡੀਓ ਚੱਲ ਰਹੀ ਹੈ, ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇਤਾ, ਲੋਕੇਸ਼ਨ ਵੀ ਪਤਾ ਲੱਗ ਗਈ, ਰੇਟ ਵੀ ਪਤਾ ਲੱਗ ਗਿਆ ਤੇ ਕੀ ਕੁਝ ਬਣਿਆ ਹੋਇਆ ਉਹ ਤੁਸੀਂ ਦੇਖ ਹੀ ਰਹੇ ਹੋ। ਵਧੀਆ ਬਣਿਆ ਹੋਇਆ ਜਿੰਨਾ ਵੀ ਬਣਿਆ ਹੋਇਆ ਜੀ। ਬਾਕੀ ਤੁਸੀਂ ਆਪ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ। ਤੇ ਜਿੱਥੇ ਇਹਨਾਂ ਦੀ ਲੋਕੇਸ਼ਨ ਹੈ, ਜਿੱਥੇ ਬਣਿਆ ਹੋਇਆ, ਆਸੇ-ਪਾਸੇ ਦੇਖ ਲਓ ਤੁਸੀਂ, ਪੂਰੀ ਰਿਹਾਇਸ਼ੀ ਏਰੀਆ, ਵਧੀਆ ਮਕਾਨ ਕੋਠੀਆਂ ਆਸੇ-ਪਾਸੇ ਤੁਹਾਨੂੰ ਮਿਲ ਜਾਣਗੇ। ਬਾਕੀ ਉੱਪਰੋਂ ਵੀ ਪੂਰਾ ਟੌਪ ਦਾ ਬਣਿਆ ਹੋਇਆ, ਨੀਚੋਂ ਵੀ ਵਧੀਆ ਸੀਗਾ। ਬਾਕੀ ਗੱਲ ਤੁਸੀਂ ਕਰ ਲਿਓ, ਵੀਡੀਓ ਮੈਂ ਦਿਖਾਈ ਦਿੱਤੀ। ਤੇ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਕਿਸੇ ਕੋਲੇ ਵੀ ਕੋਠੀ ਮਕਾਨ ਘਰ ਹੋਵੇ ਵੇਚਣ ਵਾਸਤੇ ਭੇਜ ਦਿਓ ਆਪਣੇ ਕੋਲੇ।